ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਅੱਜ ਵਾਲੀ ਕਲੈਕਸ਼ਨ ਬਿਲਕੁਲ ਨਿਊ ਕਲੈਕਸ਼ਨ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਿਲਕੁਲ ਨਵਾਂ ਫੈਬਰਿਕ ਲੈ ਕੇ ਆਏ ਹਾਂ ਜੀ ਆਪਾਂ ਤੁਹਾਡੇ ਵਾਸਤੇ ਤੇ ਡਿਜ਼ਾਈਨਿੰਗ ਵੀ ਬਿਲਕੁਲ ਨਵੀਂ ਹੈ, ਕੋਈ ਵੀ ਰਿਪੀਟ ਡਿਜ਼ਾਈਨ ਨਹੀਂ ਹੈ, ਸਾਰੀ ਡਿਜ਼ਾਈਨਿੰਗ ਨਵੀਂ ਹੈ। ਬਰਾਸੋ ਜਾਰਜੱਟ ਹੈ ਜੀ, ਬਿਲਕੁਲ ਲਾਈਟ weight fabric ਹੈ। ਇਹ ਜਮਾਂ ਵੀ ਹੈਵੀ ਫੈਬਰਿਕ ਨਹੀਂ ਹੈ, ਬਹੁਤ ਸੋਹਣਾ ਲਾਈਟ ਲਾਈਟ ਫੈਬਰਿਕ ਹੈ। ਤੁਸੀਂ ਇਹਦਾ ਜਿਵੇਂ ਮਰਜ਼ੀ ਸੈਮੀ ਫਾਰਮਲ ਸੂਟ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮੈਂ ਪੂਰਾ ਜ਼ੂਮ ਕਰਕੇ ਦਿਖਾਇਆ ਜੀ, ਤੁਹਾਨੂੰ ਕਲੋਜ਼ ਕਰਕੇ ਬਿਲਕੁਲ ਦਿਖਾਇਆ ਜੀ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ, ਗਰਮੀ 'ਚ ਪਾਉਣ ਵਾਲਾ ਬੈਸਟ ਹੈ ਜੀ। ਤੁਸੀਂ ਗਰਮੀ ਦੇ ਵਿੱਚ ਜਿਵੇਂ ਛੋਟੇ ਮੋਟੇ ਕੋਈ ਫੰਕਸ਼ਨ ਆ ਜਾਂਦਾ ਜੀ ਆਪਾਂ ਨੂੰ, ਉਹਦੇ ਵਾਸਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਨਾਲ ਆਪਾਂ ਇਹਦੇ ਸ਼ਿਮਰ ਜਾਰਜੱਟ ਦੀ ਬਾਟਮ ਲਾਈ ਹੈ। ਸਾਰੀ ਡਿਜ਼ਾਈਨਿੰਗ ਨਵੀਂ ਹੈ, ਬਿਲਕੁਲ ਨਵਾਂ ਫੈਬਰਿਕ ਹੈ, ਬਰਾਸੋ ਜਾਰਜੱਟ ਹੈ। ਇਹ ਬਿਲਕੁਲ ਵੀ ਖੜ੍ਹਾ ਖੜ੍ਹਾ ਨਹੀਂ ਰਹਿੰਦਾ ਤੇ ਨਾ ਹੀ ਇਹ ਹੈਵੀ ਹੁੰਦਾ, ਬਹੁਤ ਹੀ ਲਾਈਟ weight fabric ਹੈ। ਤੇ ਇਹਦਾ ਸੂਟ ਬਣ ਕੇ ਜਦੋਂ ਰੈਡੀ ਹੋਊਗਾ, ਬਹੁਤ ਹੀ ਜ਼ਿਆਦਾ ਪਿਆਰਾ ਤੇ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਪਿਓਰ ਜਾਰਜੱਟ ਦੇ ਉੱਪਰ ਬਰਾਸੋ ਹੈ ਜੀ, ਇਹ ਪਿਓਰ ਜਾਰਜੱਟ ਬਰਾਸੋ ਹੈ ਤੇ ਇਹ ਤੁਹਾਨੂੰ ਹੋਰ ਕਿਤੋਂ ਮਾਰਕੀਟ 'ਚੋਂ ਨਹੀਂ ਮਿਲੂਗਾ ਜੀ। ਹਜੇ ਮਾਰਕੀਟ ਦੇ ਵਿੱਚ ਨਹੀਂ ਆਇਆ, ਇਹ ਆਪਣੇ ਕੋਲੇ VIRSA COLLECTION ਤੇ ਹੀ ਤੁਹਾਨੂੰ ਮਿਲੂਗਾ। ਕੱਪੜੇ ਦੀ ਫੀਲ ਇੰਨੀ ਲਾਈਟ weight ਹੈ ਜੀ, ਬਹੁਤ ਹੀ ਜ਼ਿਆਦਾ। ਜਦੋਂ ਤੁਹਾਡੇ ਕੋਲੇ ਸੂਟ ਆਊਗਾ ਤੁਹਾਨੂੰ ਉਦੋਂ ਹੀ ਪਤਾ ਲੱਗੂਗਾ ਜੀ। ਬਹੁਤ ਸੋਹਣਾ ਫੈਬਰਿਕ ਹੈ ਤੇ ਬਿਲਕੁਲ ਸਾਰੀ ਡਿਜ਼ਾਈਨਿੰਗ ਨਵੀਂ ਹੈ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ, ਸਾਡਾ ਸਕਰੀਨ ਦੇ ਉੱਪਰ WhatsApp number ਚੱਲ ਰਿਹਾ ਜੀ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਬਹੁਤ ਇਹ ਪਿਆਰਾ ਫੈਬਰਿਕ ਆਇਆ ਜੀ, ਬਿਲਕੁਲ ਨਵਾਂ। ਜਿਵੇਂ ਮਰਜ਼ੀ ਤੁਸੀਂ ਸੈਮੀ ਫਾਰਮਲ ਸੂਟ ਇਹਦਾ ਰੈਡੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਬਾਟਮ ਵੀ ਬਹੁਤ ਸੋਹਣੀ ਤੇ ਬਿਲਕੁਲ ਮੈਚਿੰਗ, ਟੋਨ ਮੈਚਿੰਗ ਕਰਦੀ ਬਾਟਮ ਲਗਾਈ ਹੈ ਜੀ ਆਪਾਂ। ਤੇ ਸੂਟ ਬਣ ਕੇ ਰੈਡੀ ਹੋਊਗਾ ਜੀ ਜਦੋਂ, ਉਦੋਂ ਬਾਅਦ ਸੂਟ ਦੀ ਗ੍ਰੇਸ ਬਹੁਤ ਹੀ ਜ਼ਿਆਦਾ ਪਿਆਰੀ ਆਉਣੀ ਹੈ ਜੀ, ਬਹੁਤ ਪਿਆਰੀ ਇਹਦੀ ਲੁੱਕ ਆਉਣੀ ਹੈ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕੋਨ ਨੂੰ ਦੱਬ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਇਸ ਤਰ੍ਹਾਂ ਦੇ ਸੂਟ ਦੇਖਣਾ ਪਸੰਦ ਕਰਦੀਆਂ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਆਪਣੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ, ਸੂਟ ਆਪਣੇ ਤੁਹਾਨੂੰ ਕਿਵੇਂ ਦੇ ਲੱਗਦੇ ਆ ਜੀ।
ਤੇ ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਜੋਰਜੱਟ ਆ ਜੂਗੀ ਜੀ ਆਰੀ ਵਰਕ ਵਾਲੀ, ਨਾਲ ਇਹਦੇ ਬਾਟਮ ਆਊਗੀ ਕਰੇਪ ਸਿਲਕ ਦੀ ਤੇ ਪੂਰਾ ਜੋਰਜੱਟ ਦਾ ਆਰੀ ਵਰਕ ਦਾ ਹੀ ਦੁਪੱਟਾ ਆਊਗਾ, ਪੂਰਾ ਖੁੱਲਾ ਡੁੱਲਾ। ਬਹੁਤ ਸੋਹਣਾ ਸਟੱਫ ਹੈ ਜੀ, ਇਹ ਵੀ ਬਿਲਕੁਲ ਨਵਾਂ ਸਟੱਫ ਹੈ। ਆਰੀ ਜੋਰਜੱਟ ਦੀ ਸ਼ਰਟ ਹੋਊਗੀ ਜੀ, ਨਾਲ ਬਾਟਮ ਕਰੇਪ ਦੀ ਹੋਊਗੀ, ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਊਗਾ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।